ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕੇਵਲ ਛੇ ਗੁਰੂ ਸਾਹਿਬਾਨਾਂ ਦੀ ਬਾਣੀ ਦਰਜ ਹੈ, ਤੇ ਫਿਰ ਇਹ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਕਿਵੇਂ ਹੋਈ? ਛੇਵੇਂ, ਸੱਤਵੇਂ, ਅੱਠਵੇਂ ਗੁਰੂ ਸਾਹਿਬ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਵਿੱਚ ਕਿਉਂ ਨਹੀਂ ਦਰਜ ਕੀਤੀ ਗਈ? ਕੀ ਕਾਰਨ ਸੀ ਕਿ ਇਹਨਾਂ ਨੂੰ ਬਾਣੀ ਆਈ ਨਹੀਂ? ਸੰਗਤਾਂ ਵੱਲੋਂ ਅਕਸਰ ਹੀ ਇਹ ਸਵਾਲ ਪੁੱਛਿਆ ਜਾਂਦਾ ਹੈ ਕਿ ਛੇਵੇਂ, ਸੱਤਵੇਂ, ਅੱਠਵੇਂ ਗੁਰੂ ਸਾਹਿਬ ਨੇ ਆਪਣੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਕਿਉਂ ਨਹੀਂ ਦਰਜ ਕੀਤੀ? ਪਰ ਜਿਸ ਤਰ੍ਹਾਂ ਕਹਿੰਦੇ, ਪੂਰਾ ਤੇ ਸੱਚਾ ਸਤਿਗੁਰੂ ਉਹ ਹੈ ਜੋ ਬਾਣੀ ਨੂੰ ਪ੍ਰਗਟ ਕਰਨ ਦੀ ਸਮਰੱਥਾ ਰੱਖਦਾ ਹੋਵੇ। ਜਿਸ ਤਰ੍ਹਾਂ ਸੂਰਜ ਵਿੱਚੋਂ ਕਿਰਨਾਂ ਆਉਂਦੀਆਂ ਹਨ, ਸਮੁੰਦਰ ਵਿੱਚੋਂ ਲਹਿਰਾਂ ਆਉਂਦੀਆਂ ਹਨ, ਇਸੇ ਤਰ੍ਹਾਂ ਭਾਈ ਰਣਧੀਰ ਸਿੰਘ ਜੀ ਵੀ ਆਪਣੀ ਕਿਤਾਬ ਵਿੱਚ ਲਿਖਦੇ ਹਨ ਕਿ ਪੂਰਾ ਤੇ ਸੱਚਾ ਸਤਿਗੁਰੂ ਉਹ ਹੈ ਜੋ ਬਾਣੀ ਨੂੰ ਪ੍ਰਗਟ ਕਰਨ ਦੀ ਸਮਰੱਥਾ ਰੱਖਦਾ ਹੋਵੇ। ਉਹ ਕਾਹਦਾ ਗੁਰੂ ਹੈ ਜਿਹੜਾ ਬਾਣੀ ਨੂੰ ਪ੍ਰਗਟ ਨਹੀਂ ਕਰ ਸਕਦਾ ਹੈ? ਛੇਵੇਂ, ਸੱਤਵੇਂ, ਅੱਠਵੇਂ ਗੁਰੂ ਸਾਹਿਬਾਨ ਆਪਣੀ ਬਾਣੀ ਦਰਜ ਕਰਨ ਦੀ ਸਮਰੱਥਾ ਰੱਖਦੇ ਸਨ, ਪਰ ਉਸ ਦੇ ਉਹਦੇ ਪਿੱਛੇ ਇੱਕ ਵੱਡਾ ਕਾਰਨ ਸੀ। ਉਹਨਾਂ ਨੇ ਜਾਣ ਬੁੱਝ ਕੇ ਇਸ ਬਾਣੀ ਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਗਟ ਨਹੀਂ ਕੀਤਾ, ਜਾਣ ਬੁੱਝ ਕੇ ਉਹਨਾਂ ਨੇ ਬਾਣੀ ਦਰਜ ਨਹੀਂ ਕਰਵਾਈ। ਉਹਦੇ ਪਿੱਛੇ ਕੀ ਵੱਡਾ ਕਾਰਨ ਸੀ, ਉਹ ਆਪਾਂ ਜਾਣਾਂਗੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਤੁਹਾਨੂੰ ਦੱਸ ਦੇਵਾਂ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਭਾਵੇਂ ਤਿੰਨ ਗੁਰੂ ਸਾਹਿਬਾਨਾਂ ਦੀ ਬਾਣੀ ਨਹੀਂ ਹੈ, ਪਰ ਫਿਰ ਵੀ ਇਹ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਹੈ, ਕਿਉਂਕਿ ਜੋਤ ਓਹਾਂ ਜੁਗਤ ਸਾਈ, ਇਹ ਬਾਣੀ ਦੀ ਪੰਕਤੀ ਹੈ ਕਿ ਦੇਹ ਬਦਲਦੀਆਂ ਰਹੀਆਂ ਪਰ ਜੋਤ ਇੱਕੋ ਹੀ ਰਹੀ ਉਹਨਾਂ ਦੇ ਵਿੱਚ। ਸੋ ਭਾਵੇਂ ਤਿੰਨ ਗੁਰੂ ਸਾਹਿਬਾਨਾਂ ਨੇ ਬਾਣੀ ਦਰਜ ਨਹੀਂ ਕੀਤੀ, ਪਰ ਉਹਨਾਂ ਦੀ ਵਡਿਆਈ ਤੇ ਉਹਨਾਂ ਦੇ ਸੋਭਾ ਤੇ ਸਤਿਕਾਰ ਵਿੱਚ ਰੱਤੀ ਭਰ ਵੀ ਫਰਕ ਨਹੀਂ ਹੈ। ਸੋ ਆਓ ਹੁਣ ਇਤਿਹਾਸ ਦੇ ਪੰਨੇ ਖੋਲ੍ਹ ਕੇ ਵੇਖਦੇ ਹਾਂ ਕਿ ਕੀ ਕਾਰਨ ਸੀ ਜੋ ਤਿੰਨ ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਕੀਤੀ। ਸੋ ਉਸ ਵੇਲੇ ਗੁਰੂ ਸਾਹਿਬਾਨਾਂ ਦੇ ਉੱਪਰ ਬਹੁਤ ਵੱਡਾ ਤੇ ਗੰਭੀਰ ਹਮਲਾ ਹੋਇਆ ਜੋ ਮੀਣੇ ਗਰੁੱਪ ਵੱਲੋਂ ਕੀਤਾ ਗਿਆ ਸੀ। ਇਹ ਮੀਣਿਆਂ ਦਾ ਗਰੁੱਪ ਬਾਬਾ ਪ੍ਰਿਥੀ ਚੰਦ ਵੱਲੋਂ ਚਲਾਇਆ ਗਿਆ ਸੀ। ਅਸਲ ਵਿੱਚ ਗੁਰੂ ਰਾਮਦਾਸ ਮਹਾਰਾਜ ਦੇ ਤਿੰਨ ਸੁਪੁੱਤਰ ਸੀਗੇ, ਬਾਬਾ ਪ੍ਰਿਥੀ ਚੰਦ, ਬਾਬਾ ਮਹਾਂਦੇਵ ਤੇ ਸ੍ਰੀ ਗੁਰੂ ਅਰਜਨ ਦੇਵ ਜੀ। ਸੋ ਜਿਹੜੇ ਵੱਡੇ ਸੁਪੁੱਤਰ ਸੀ ਪ੍ਰਿਥੀ ਚੰਦ, ਵੱਡੇ ਹੋਣ ਦੇ ਨਾਤੇ ਇਹਨਾਂ ਨੂੰ ਲੱਗਦਾ ਸੀ ਕਿ ਗੁਰਗੱਦੀ ਇਹਨਾਂ ਨੂੰ ਮਿਲਣੀ ਚਾਹੀਦੀ ਆ, ਪਰ ਉਹ ਗੁਰਗੱਦੀ ਗੁਣਾਂ ਦੇ ਕਰਕੇ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀ ਨੂੰ, ਛੋਟੇ ਸੁਪੁੱਤਰ ਨੂੰ ਦਿੱਤੀ ਗਈ, ਜਿਹਦੇ ਕਰਕੇ ਇਹ ਗੁਰੂ ਅਰਜਨ ਦੇਵ ਮਹਾਰਾਜ ਜੀ ਨਾਲ ਵੈਰ ਪਾਉਣ ਲੱਗੇ। ਤੇ ਜਿੱਦਣ ਗੁਰਗੱਦੀ ਮਿਲਣੀ ਸੀ ਉਦਣ ਹੀ ਇਹਨਾਂ ਨੇ ਵਖੇੜਾ ਸ਼ੁਰੂ ਕਰ ਦਿੱਤਾ ਤੇ ਗੁਰੂ ਰਾਮਦਾਸ ਮਹਾਰਾਜ ਨਾਲ ਵੀ ਝਗੜਾ ਕੀਤਾ, ਬਾਬਾ ਬੁੱਢਾ ਸਾਹਿਬ ਨਾਲ ਤੇ ਹੋਰ ਵੀ ਕਈ ਸਿੱਖ ਸ਼ਰਧਾਲੂਆਂ ਨਾਲ ਝਗੜਾ ਕੀਤਾ ਕਿ ਮੈਨੂੰ ਗੁਰਗੱਦੀ ਨਾ ਦਿੱਤੀ ਗਈ। ਸੋ ਇਹਨਾਂ ਨੇ ਉਹਨਾਂ ਨਾਲ ਵਖੇਵਾ ਕਰਨਾ ਸ਼ੁਰੂ ਕਰ ਦਿੱਤਾ। ਸਭ ਤੋਂ ਪਹਿਲਾਂ ਇਹਨਾਂ ਨੇ ਗੁਰੂ ਘਰ ਦੇ ਮਸੰਦਾਂ ਨੂੰ ਆਪਣੇ ਵੱਲ ਕਰ ਲਿਆ। ਸੋ ਆਪਣੇ ਵੱਲ ਕਰਕੇ ਆਪਣੇ ਮਸੰਦਾਂ ਨੂੰ ਆਲੇ ਦੁਆਲੇ ਖਿਲਾਰ ਦਿੱਤਾ, ਜਿਹਦੇ ਕਰਕੇ ਜੋ ਸੰਗਤ ਗੁਰੂ ਅਰਜਨ ਦੇਵ ਮਹਾਰਾਜ ਨੂੰ ਮਿਲਣ ਲਈ ਆਉਂਦੀ ਸੀ, ਨਤਮਸਤਕ ਹੋਣ ਲਈ ਆਉਂਦੀ ਸੀ, ਤਾਂ ਉਹ ਸੰਗਤ ਨੂੰ ਦੁਬਿਧਾ ਵਿੱਚ ਪਾ ਦਿੰਦੇ ਕਿ ਜੋ ਅਸਲੀ ਗੁਰਗੱਦੀ ਦੇ ਵਾਰਸ ਨੇ ਉਹ ਬਾਬਾ ਪ੍ਰਿਥੀ ਚੰਦ ਨੇ। ਸੰਗਤ ਨੂੰ ਉਹਨਾਂ ਕੋਲ ਲੈ ਜਾਂਦੇ, ਜੋ ਸੰਗਤ ਦੀ ਘਰ ਭੇਟਾ ਮਾਇਆ ਹੁੰਦੀ ਉਹ ਵੀ ਪ੍ਰਿਥੀ ਚੰਦ ਰੱਖ ਲੈਂਦਾ। ਜਦੋਂ ਲੰਗਰ ਛਕਣ ਦੀ ਵਾਰੀ ਆਉਂਦੀ ਤਾਂ ਸੰਗਤਾਂ ਨੂੰ ਗੁਰੂ ਅਰਜਨ ਦੇਵ ਮਹਾਰਾਜ ਕੋਲ ਭੇਜ ਦਿੰਦੇ। ਸੋ ਜਦੋਂ ਗੁਰੂ ਘਰ ਵਿੱਚ ਮਾਇਆ ਆਉਣਾ ਆਉਣੀ ਬੰਦ ਹੋ ਗਈ ਤਾਂ ਲੰਗਰ ਵੀ ਮਸਤਾਨੇ ਰਹਿਣ ਲੱਗੇ, ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਫਿਰ ਵੀ ਕੋਈ ਰੋਸ ਨਾ ਕੀਤਾ। ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਵੈਰ ਵੱਢਣ ਦੇ ਵਿੱਚ ਇਹਨੇ ਸਾਰੇ ਕੰਮ ਕੀਤੇ। ਜਦੋਂ ਗੁਰੂ ਅਰਜਨ ਦੇਵ ਮਹਾਰਾਜ ਜੀ ਦਰਬਾਰ ਸਾਹਿਬ ਦੀ ਉਸਾਰੀ ਕਰਵਾ ਰਹੇ ਸੀ ਤਾਂ ਇਸ ਨੇ ਵੀ ਪਿੰਡ ਹੇਰ ਦੇ ਵਿੱਚ ਆਪਣਾ ਮਹਿਲ ਬਣਾਉਣਾ ਸ਼ੁਰੂ ਕੀਤਾ, ਜਿਸ ਨੂੰ ਇਹ ਸੱਚਖੰਡ ਹਰਮੰਦਰ ਸਾਹਿਬ ਆਖਦਾ ਸੀ। ਸੋ ਆਲੇ ਦੁਆਲੇ ਹੂਬਹੂ ਉਹਦੇ ਪਾਣੀ ਛੱਡਿਆ ਗਿਆ ਤੇ ਇੱਕ ਸੁੰਦਰ ਬਿਲਡਿੰਗ ਬਣਾਈ ਗਈ, ਜਿਹਦੇ ਸਰੋਤ ਵਜੋਂ ਅੱਜ ਉੱਥੇ ਇਕੱਲੇ ਖੰਡਰ ਮਿਲਦੇ ਹਨ। ਸੋ ਇਹਨੇ ਗੁਰੂ ਅਰਜਨ ਦੇਵ ਮਹਾਰਾਜ ਜੀ ਦੇ ਸੁਪੁੱਤਰ ਪੈਦਾ ਹੋਏ ਗੁਰੂ ਹਰਗੋਬਿੰਦ ਮਹਾਰਾਜ ਜੀ, ਤਾਂ ਉਹਨਾਂ ਨੂੰ ਮਰਵਾਉਣ ਦੀਆਂ ਵੀ ਬੜੀਆਂ ਕੋਝੀਆਂ ਚਾਲਾਂ ਚੱਲੀਆਂ। ਸੋ ਸੋਲਾਂ ਸੌ ਅਠਾਰਾਂ ਤੱਕ ਇਹ ਮੀਣੇ ਗਰੁੱਪ ਦੇ ਗੁਰੂ ਰਹੇ। ਮੀਣਾ ਸ਼ਬਦ ਸੀ ਜਿਹੜਾ ਇਹਨਾਂ ਨੂੰ ਭਾਈ ਗੁਰਦਾਸ ਜੀ ਵੱਲੋਂ ਦਿੱਤਾ ਗਿਆ। ਮੀਣਾ ਅਰਥ ਹੁੰਦਾ ਹੈ ਮਕਾਰ ਤੇ ਝੂਠ, ਜਿਹਤੇ ਕੋਈ ਯਕੀਨ ਨਾ ਕੀਤਾ ਜਾਵੇ। ਸੋ ਜਦੋਂ ਬਾਬਾ ਪ੍ਰਿਥੀ ਚੰਦ ਤੋਂ ਬਾਅਦ ਮੀਣੇ ਗਰੁੱਪ ਦਾ ਗੁਰੂ ਬਣਿਆ ਭਾਈ ਮਿਹਰਦਾਸ, ਜਿਹਨੂੰ ਆਪਾਂ ਬਾਬਾ ਮਿਹਰਬਾਨ ਆਖਦੇ ਹਾਂ। ਸੋ ਇਹ ਆਪਣੇ ਪਿਤਾ ਪ੍ਰਿਥੀ ਚੰਦ ਤੋਂ ਦੋ ਕਦਮ ਅੱਗੇ ਹੀ ਸਨ। ਇਹਨਾਂ ਨੇ ਵੀ ਗੁਰੂ ਘਰ ਨਾਲ ਵੈਰ ਵੱਢਣ ਤੋਂ ਕੋਈ ਕਦਮ ਪਿੱਛੇ ਨਾ ਚੁੱਕਿਆ। ਸੋ ਇਸ ਨੂੰ ਮੈਂ ਆਪਣੇ ਪਿਤਾ ਨਾਲੋਂ ਦੋ ਕਦਮ ਅੱਗੇ ਕਿਉਂ ਆਖਦਾ ਹਾਂ? ਕਿਉਂਕਿ ਬਾਬਾ ਪ੍ਰਿਥੀ ਚੰਦ ਤਾਂ ਕੇਵਲ ਗੁਰੂ ਸਾਹਿਬ ਦੀ ਨਕਲ ਕਰਦਾ ਸੀ, ਪਰ ਇਹ ਆਪਣੇ ਪਿਤਾ ਨਾਲੋਂ ਦੋ ਕਦਮ ਅੱਗੇ ਵਧਿਆ ਤੇ ਇਹਨੇ ਗੁਰੂ ਸਾਹਿਬ ਜੀ ਦੀਆਂ ਬਾਣੀ ਦੀਆਂ ਤੁਕਾਂ ਉਹਨਾਂ ਨੂੰ ਕੱਚੀ ਬਾਣੀ ਵਿੱਚ ਬਣਾਉਣਾ ਸ਼ੁਰੂ ਕਰ ਦਿੱਤਾ। ਸੋ ਜਿਸ ਤਰ੍ਹਾਂ ਆਪਾਂ ਸਾਖੀ ਪੜ੍ਹਦੇ ਹਾਂ ਭਾਈ ਬਾਲੇ ਵਾਲੀ, ਤਾਂ ਇਸ ਨੇ ਵੀ ਇੱਕ ਜਨਮ ਸਾਖੀ ਰਚੀ, ਜਿਹਨੂੰ ਆਪਾਂ ਕਹਿ ਕਹਿਣੇ ਆ ਮਿਹਰਬਾਨ ਵਾਲੀ ਜਨਮ ਸਾਖੀ, ਜੋ ਤੁਸੀਂ ਅੱਜ ਵੀ ਪੜ੍ਹ ਸਕਦੇ ਹੋ, ਅੱਜ ਵੀ ਤੁਸੀਂ ਲੈ ਸਕਦੇ ਹੋ। ਸੋ ਇਹਨੇ ਗੁਰੂ ਸਾਹਿਬ ਦੀ ਬਾਣੀ ਨੂੰ ਕਨਵਰਟ ਕਰਨਾ ਸ਼ੁਰੂ ਕਰ ਦਿੱਤਾ। ਜੋ ਗੁਰੂ ਸਾਹਿਬ ਦੀ ਅਸਲੀ ਬਾਣੀ ਸੀ, ਹੂਬਹੂ ਉਹਨਾਂ ਦੀਆਂ ਪੰਕਤੀਆਂ ਇਸ ਤਰੀਕੇ ਨਾਲ ਲਿਖਦਾ ਤੇ ਉਹ ਪਤਾ ਹੀ ਨਹੀਂ ਲੱਗਦਾ ਸੀ, ਰਾਗੀ ਵੀ ਉਸ ਬਾਣੀ ਦੇ ਸ਼ਬਦ ਗਾਉਣ ਲੱਗੇ, ਇੰਨੇ ਤਰੀਕੇ ਦੇ ਨਾਲ ਗੁਰਬਾਣੀ ਨੂੰ ਕੱਚੀ ਬਾਣੀ ਵਿੱਚ ਬਣਾ ਦਿੰਦਾ ਸੀ। ਜਿਸ ਤਰ੍ਹਾਂ ਤੁਸੀਂ ਆਹ ਸ਼ਲੋਕ ਪੜ੍ਹ ਸਕਦੇ ਹੋ, ਸ਼ਲੋਕ ਪੜ੍ਹ ਕੇ ਤੁਸੀਂ ਆਪ ਪੜ੍ਹ ਕੇ ਅੰਦਾਜ਼ਾ ਲਾ ਕੇ ਦੱਸਿਓ ਵੀ ਗੁਰੂ ਨਾਨਕ ਦੇਵ ਮਹਾਰਾਜ ਨੇ ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ, ਇੱਥੇ ਤੱਕ ਕਿੱਦਾਂ ਸਹੀ ਲਿਖਿਆ ਤੇ ਇਹ ਸ਼ਲੋਕ ਦੇ ਵਿੱਚ ਕੀ ਗਲਤ ਲਿਖਿਆ ਹੋਇਆ, ਕਮੈਂਟ ਕਰਕੇ ਜ਼ਰੂਰ ਦੱਸਿਓ। ਤੇ ਇਦਾਂ ਦੀਆਂ ਬਾਣੀ ਦੀਆਂ ਪੰਕਤੀਆਂ ਉਹ ਬਣਾਉਂਦੇ। ਅੱਜ ਪੁਰਾਤਨ ਇਹਨਾਂ ਦੀਆਂ ਉਹ ਪੋਥੀਆਂ, ਛੱਬੀ ਪੋਥੀਆਂ ਜਿਹੜੀਆਂ ਅੱਜ ਵੀ ਸਾਨੂੰ ਇਹਨਾਂ ਦੀਆਂ ਪੁਰਾਤਨ ਮਿਲਦੀਆਂ, ਜੋ ਇਹਨਾਂ ਨੇ ਕੱਚੀ ਬਾਣੀ ਗੁਰੂ ਸਾਹਿਬ ਦੀ ਰਚੀ ਸੀ। ਹੈ ਇਹ ਗੁਰੂ ਸਾਹਿਬ ਦੀ ਬਾਣੀ ਨੂੰ ਇਸ ਤਰੀਕੇ ਨਾਲ ਕਾਪੀ ਕਰਦੇ ਸੀ ਕਿ ਗੁਰੂ ਨਾਨਕ ਦੇਵ ਜੀ ਦਾ ਸ਼ਬਦ ਵਿੱਚ ਮਿਕਸ ਕਰਦੇ, ਤੇ ਫਿਰ ਉਹ ਪੋਥੀਆਂ ਨੂੰ ਦੂਰ ਦੂਰ ਤੱਕ ਵੰਡਿਆ ਜਾਂਦਾ। ਇਹ ਪ੍ਰਚਲਿਤ ਕਰਦੇ ਸੀ ਕਿ ਗੁਰੂ ਅਰਜਨ ਦੇਵ ਮਹਾਰਾਜ ਜੀ ਤੋਂ ਬਾਅਦ ਉਹ ਸ਼ਹਾਦਤ ਦੇਣ ਤੋਂ ਪਹਿਲਾਂ ਆਪਣੀ ਗੁਰਗੱਦੀ ਤੇ ਜਿਹੜਾ ਬਾਬਾ ਪ੍ਰਿਥੀ ਚੰਦ ਨੂੰ ਬਿਠਾ ਗਏ ਸੀ। ਇਹਨਾਂ ਦੀ ਹੀ ਪੋਥੀ ਦੇ ਵਿੱਚ ਲਿਖਦੇ ਆ ਕਿ ਗੁਰੂ, ਜੋ ਸ਼ਬਦ ਮੈਂ ਦੇਖੋ ਤੁਹਾਡੇ ਅੱਗੇ ਸਕਰੀਨਸ਼ਾਟ ਲਗਾ ਦਿੰਨਾ, ਗੁਰੂ ਅਰਜਨ ਹਰ ਜਾਮ ਜਪਾਇਆ, ਵੀ ਪੰਜਵੇਂ ਗੁਰੂ ਅਰਜਨ ਦੇਵ ਜੀ ਸੀਗੇ, ਛੇਵੇਂ ਗੁਰੂ ਬਾਬਾ ਪ੍ਰਿਥੀ ਚੰਦ ਬਣੇ, ਤੇ ਜਿਹੜੇ ਆਪਣਾ ਸੱਤਵੇਂ ਗੁਰੂ ਬਾਬਾ ਮਿਹਰਬਾਨ, ਅੱਠਵੇਂ ਨਾਰਾਇਣਾ ਤੇ ਸੱਤਵੇਂ ਕਲ ਕਮਲ ਨੈਣ ਤੇ ਫਿਰ ਹਰਨੰਦ। ਇਸ ਤਾਂ ਅੱਗੇ ਅੱਗੇ ਦਿਨ ਚੱਲਦੀ ਰਹੀ। ਜਿਸ ਤਰ੍ਹਾਂ ਕਿ ਇਹਨਾਂ ਦੀਆਂ ਪੋਥੀਆਂ ਦੇ ਵਿੱਚ ਮਹੱਲਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵਾਂ, ਛੇਵਾਂ, ਸੱਤਵਾਂ, ਅੱਠਵਾਂ, ਇੱਥੋਂ ਤੱਕ ਇਹਨਾਂ ਨੇ ਬਾਣੀ ਆਪਣੀ ਪੋਥੀਆਂ ਵਿੱਚ ਲਿਖਿਆ, ਜੇ ਜਿਹੜੀਆਂ ਇਹਨਾਂ ਦੇ ਪੁਰਾਤਨ ਪੋਥੀਆਂ ਛੱਬੀ ਪੋਥੀਆਂ ਆਪਾਂ ਨੂੰ ਮਿਲਦੀਆਂ। ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਲਟ ਪਾਸੇ ਜੋ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਸਰੂਪ ਸੰਪਾਦਨ ਕੀਤਾ ਸੀ, ਆਪਾਂ ਨੂੰ ਸਰੂਪ ਦਿੱਤਾ ਸੀ, ਗੁਰੂ ਗ੍ਰੰਥ ਸਾਹਿਬ ਦੀ ਗੁਰਗੱਦੀ ਦਿੱਤੀ ਸੀ, ਤਾਂ ਉਦਣ ਗੁਰੂ ਅਰਜਨ ਦੇਵ ਮਹਾਰਾਜ ਜੀ ਦੀ ਬਾਣੀ ਮਹੱਲਾ ਪਹਿਲਾ, ਦੂਜਾ, ਤੀਜਾ, ਚੌਥਾ, ਪੰਜਵੇਂ ਤੱਕ ਆਉਂਦੀ ਆ। ਪੰਜਵੇਂ ਤੋਂ ਬਾਅਦ ਗੁਰੂ ਸਾਹਿਬ ਦੇ ਉੱਥੋਂ ਫਿਰ ਸਿੱਧਾ ਨੌਵੇਂ ਪਾਤਸ਼ਾਹ ਦੀ ਗੁਰਬਾਣੀ ਆਉਂਦੀ ਆ। ਸੋ ਇਸ ਲਈ ਤਿੰਨ ਗੁਰੂ ਸਾਹਿਬਾਨਾਂ ਨੇ ਬਾਣੀ ਦਰਜ ਤਾਂ ਨਹੀਂ ਕੀਤੀ ਸੀ ਕਿ ਇਹ ਜਿਹੜੀ ਮਿਕਸ ਕਰਦੇ ਆ ਇਹ ਹਰਜੀ, ਮਿਹਰਬਾਨ ਤੇ ਬਾਬਾ ਪ੍ਰਿਥੀ ਚੰਦ ਨੇ ਜੋ ਇਹ ਕਰਮ ਕੀਤਾ ਸੀ, ਜੋ ਮੀਣੇ ਇਹ ਕੰਮ ਕਰਦੇ ਸੀ ਕਿ ਬਾਣੀ ਨੂੰ ਮਿਕਸ ਕਰਦੇ ਤੇ ਹੋਰ ਲੋਕਾਂ ਤੱਕ ਪੋਥੀਆਂ ਨੂੰ ਵੰਡ ਦਿੰਦੇ ਕਿ ਲੋਕਾਂ ਨੂੰ ਲੱਗੇ ਵੀ ਅਸਲੀ ਗੁਰੂ ਪ੍ਰਿਥੀ ਚੰਦ ਸੀ, ਮਿਹਰਬਾਨ ਸੀ, ਹਰਜੀ ਸੀ, ਤਾਂ ਕਿ ਇਹ ਬਖੇਮਾ ਪਾਇਆ ਜਾ ਸਕੇ। ਪਰ ਇਸ ਬਖੇਮੇ ਨੂੰ ਦੂਰ ਕਰਨ ਵਾਸਤੇ ਤਿੰਨ ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਾ ਕੀਤੀ, ਹਾਲਾਂਕਿ ਉਹ ਸਮਰੱਥਾ ਰੱਖਦੇ ਸੀ, ਫੇਰ ਵੀ ਦਰਜ ਨਾ ਕੀਤੀ ਸੰਗਤ ਨੂੰ ਇਸ ਭੰਬਲ ਪੂਸੇ ਚੋਂ ਕੱਢਣ ਦੇ ਲਈ, ਜਿੱਥੋਂ ਕਿ ਪਛਾਣ ਹੋ ਜਾਂਦੀ ਆ ਵੀ ਸੱਚੀ ਬਾਣੀ ਕਿਹੜੀ ਹੈ ਤੇ ਕੱਚੀ ਬਾਣੀ ਕਿਹੜੀ ਹੈ। ਸੋ ਇਸ ਕਰਕੇ ਗੁਰੂ ਸਾਹਿਬਾਨਾਂ ਨੇ ਭਾਈ ਆਪਣੀ ਬਾਣੀ ਹੈ ਜਿਹੜੀ ਉਹ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਕੀਤੀ ਸੀ। ਸੋ ਹੋ ਸਕਦਾ ਹੈ ਜੇਕਰ ਇਤਿਹਾਸ ਦੱਸਣ ਵਿੱਚ ਸਾਥੋਂ ਕੋਈ ਗਲਤੀ ਹੋ ਗਈ ਹੋਵੇ ਤਾਂ ਅਸੀਂ ਉਹਦੇ ਲਈ ਮਾਫੀ ਮੰਗਦੇ ਹਾਂ। ਤੇ ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ ਕਰਿਓ, ਆਪਣਾ ਇੱਕ ਪਿਆਰਾ ਜਿਹਾ ਕਮੈਂਟ ਜ਼ਰੂਰ ਕਰਕੇ ਜਾਇਓ, ਤੇ ਬਾਕੀ ਮਿਲਦੇ ਹਾਂ ਕਿਸੇ ਨੈਕਸਟ ਵੀਡੀਓ ਦੇ ਵਿੱਚ। ਇਹੀ ਕਾਰਨ ਸੀ ਕਿ ਤਿੰਨ ਗੁਰੂ ਸਾਹਿਬਾਨਾਂ ਨੇ ਆਪਣੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਨਹੀਂ ਕੀਤੀ ਸੀ ਜੀ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।